ਬਾਬਾ ਵਡਭਾਗ ਸਿੰਘ ਤੋਂ ਵਾਪਸ ਮੁੜ ਰਹੀ ਸ਼ਰਧਾਲੂਆਂ ਦੀ ਗੱਡੀ ਦੇ ਨਾਲ ਭਿਆਨਕ ਦਰਦਨਾਕ ਹਾਦਸਾ ਵਾਪਰਿਆ। ਦੱਸ ਦਿੰਦੇ ਹਾਂ ਕਿ ਸ਼ਰਧਾਲੂਆਂ ਦੇ ਨਾਲ ਭਰੀ ਗੱਡੀ ਇੱਕ ਦਰਖਤ ਦੇ ਨਾਲ ਵੱਜਦੀ ਹੈ ਤਾਂ ਉਸ ਤੋਂ ਬਾਅਦ ਨਹਿਰ ਵਾਲੇ ਪਾਸੇ ਡਿੱਗ ਕੇ ਉਹਦੇ ਵਿੱਚ ਸਾਰੇ ਹੀ ਸ਼ਰਧਾਲੂ ਡਿੱਗ ਪੈਂਦੇ ਨੇ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਹੁਣ ਤੱਕ ਤਿੰਨ ਬੱਚੇ ਤੇ ਦੋ ਔਰਤਾਂ ਦੀ ਮੌਤ ਹੋ ਚੁੱਕੀ ਹੈ। ਇਹ ਹਾਦਸਾ ਸਵੇਰੇ ਸੱਤ ਵਜੇ ਦੱਸਿਆ ਜਾ ਰਿਹਾ ਹੈ ਤੇ ਕਈ ਲੋਕਾਂ ਵੱਲੋਂ ਮੌਕੇ ਤੇ ਮੌਜੂਦ ਇਹ ਦੱਸਿਆ ਜਾ ਰਿਹਾ ਸੀ ਕਿ ਡਰਾਈਵਰ ਦੀ ਅੱਖ ਲੱਗਣ ਕਾਰਨ ਇਹ ਹਾਦਸਾ ਵਾਪਰਿਆ, ਜਿਹਦੇ ਵਿੱਚ ਕਿ ਕਾਫੀ ਸ਼ਰਧਾਲੂ ਜ਼ਖਮੀ ਹੋਏ ਤੇ ਪੰਜ ਦੀ ਮੌਤ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ ਸਾਢੇ ਪੰਜ ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾਂ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ਼੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ ਵੀ ਸੁੱਖ ਬਾਬਾ ਆਰਾਮ ਨਾਲ ਆਇਓ ਬਸ। ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਝ ਆ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ ਚੌਦਾਂ ਪੰਦਰਾਂ ਸਵਾਰੀਆਂ ਦੇ ਆ ਘਰ ਦੇ ਦੇ।
ਤੇ ਸਰ, ਕਿੰਨਿਆਂ ਦੀ ਡੈਥ ਹੋ ਗਈ ਜੀ?
ਸਾਨੂੰ ਪਤਾ ਵੀ ਨਹੀਂ ਸਰ, ਤਾਂ ਜਾ ਕੇ ਦੇਖਣਾ। ਦੋਏ ਭਾਈ ਆਏ ਆ ਹੁਣ ਤੇ ਨਿਜ਼ਾਮਪੁਰ ਮਿੰਟ ਤੋਂ ਆਏ।
ਕਿਹੜੇ ਪਿੰਡ ਤੋਂ ਆਈ ਸੀ ਗੱਡੀ ਜੀ? ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਵੀਰੇ, ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ ਨਹੀਂ। ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗ ਗਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ ਚੌਦਾਂ ਪੰਦਰਾਂ ਦੇ ਕਰੀਬ ਨੇ, ਜਿਸ 'ਚੋਂ ਸਾਡੇ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਵਡਭਾਗ ਸਿੰਘ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ ਕੰਮ।
ਡੇਰਾ ਬਾਬਾ ਵਡਭਾਗ ਸਿੰਘ ਦੇ ਮੱਥਾ ਟੇਕ ਕੇ ਆਏ ਸੀ। ਨਿਜ਼ਾਮੂਪੁਰ ਪਿੰਡ ਆ, ਲਾਗੇ ਪਿੰਡ ਦੇ ਜਿਹੜੇ ਬਿਲੋਂਗ ਕਰਦੇ ਪਾਇਲ ਥਾਣੇ ਦੇ ਵਿੱਚ। ਸਵੇਰੇ ਸੱਤ ਵਜੇ ਦੇ ਲਾਗੇ ਜਿਹੜਾ ਐਕਸੀਡੈਂਟ ਹੋਇਆ, ਇੰਸੀਡੈਂਟ ਜਿਹੜਾ ਵਾਪਰਿਆ, ਗੱਡੀ ਜਿਹੜੀ ਇੱਥੇ ਦਰਖਤ ਨਾਲ ਟਕਰਾ ਗਿਆ ਨਹਿਰ ਵਾਲੇ ਪਾਸੇ ਜਿਹੜੀ। ਹੁਣ ਇਹ ਡਰਾਈਵਰ ਤੋਂ ਪਤਾ ਲੱਗੂਗਾ ਕਿ ਇਹਨੂੰ ਬਚਾਉਂਦੇ ਆ ਇੱਧਰਲੇ ਪਾਸੇ ਗਿਆ, ਕਿਵੇਂ ਗਿਆ। ਜਿਹਦੇ ਵਿੱਚ ਤਿੰਨ ਬੱਚਿਆਂ ਦੀ ਡੈਥ ਹੋਈ ਆ, ਦੋ ਬੱਚੀਆਂ ਸੀ ਬੇਟੀਆਂ ਤੇ ਇੱਕ ਬੇਟੇ ਦੀ। ਦੋ ਬੇਟੀਆਂ ਦੀ ਜਿਹੜੀ ਬੋਡੀ ਸਾਨੂੰ ਮਿਲ ਗਈ ਹੈ, ਬੇਟੇ ਦੀ ਬੋਡੀ ਹੈ ਗੋਤਾਖੋਰ ਹੈ ਸਾਡੀ ਬੇਟੇ ਦੀ ਬੱਚ- ਭਾਲ ਲਈ, ਜਿਹੜੀ ਬੋਡੀ ਦੀ ਭਾਲ ਲਈ ਲੱਗੇ ਹੋਏ। ਇਸ ਤੋਂ ਬਿਨਾਂ ਦੋ ਜਿਹੜੀ ਓਲਡ ਏਜ ਲੇਡੀ ਸੀ, ਉਹਨਾਂ ਦੀ ਹਸਪੀਟਲ ਦੇ ਵਿੱਚ ਡੈਥ ਹੋਈ ਹੈ ਜਾ ਕੇ। ਟੋਟਲ ਸਤਾਰਾਂ ਬੰਦੇ ਸੀ ਇਹ, ਸਤਾਰਾਂ ਦੇ ਵਿੱਚੋਂ ਜਿਹੜੀ ਹੈ ਪੰਜ ਕੈਜੂਅਲਟੀ ਹੋਈ ਹੈ। ਇਸ ਤੋਂ ਬਿਨਾਂ ਮੈਂ ਆਮ ਜਿਹੜੇ ਡਰਾਈਵਰ ਜਿਹੜੇ ਨੇ ਡਰਾਈਵਰੀ ਦੇ ਤਬਕੇ ਨਾਲ ਸੰਬੰਧ ਰੱਖਦੇ ਆ, ਮੈਂ ਅਪੀਲ ਕਰਨੀ ਚਾਹਨਾ ਵੀ ਜੇ ਕਿਤੇ ਜਦੋਂ ਸਵੇਰ ਦਾ ਟਾਈਮ ਹੁੰਦਾ ਆ, ਰਾਤ ਦਾ ਜਦੋਂ ਨੀਂਦ ਦਾ ਟਾਈਮ ਹੁੰਦਾ, ਉਦੋਂ ਜ਼ਰੂਰ ਅੱਧਾ ਘੰਟਾ ਘੰਟਾ ਸਾਈਡ ਤੇ ਲਾ ਕੇ ਗੱਡੀ ਲਾ ਕੇ ਸੌਂ ਜਾਣ ਤੇ ਇਹਦੇ ਨਾਲ ਉਹਨਾਂ ਦਾ ਆਪਣੇ ਜਾਨੀ ਨੁਕਸਾਨ ਦਾ, ਜਿਵੇਂ ਹੁਣ ਹੋਰ ਆ ਪਿੰਡ ਦੇ ਬੱਚਿਆਂ ਦੀ ਡੈਥ ਹੋਈ ਹੈ, ਇਸ ਜਾਨੀ ਨੁਕਸਾਨ ਤੋਂ ਬਚਾਅ ਹੋ ਸਕਦਾ। ਮੇਰੇ- ਮੇਰੇ ਵੱਲੋਂ ਤੇ ਸਾਡੇ ਮਹਿਕਮੇ ਵੱਲੋਂ ਅਪੀਲ ਹੈ, ਜੇ ਨੀਂਦ ਵਾਲਾ ਜਿਹੜਾ ਕੰਮ ਹੈ, ਜ਼ਰੂਰ ਘੰਟਾ ਸਾਈਡ ਤੇ ਗੱਡੀ ਲਾ ਕੇ ਆਰਾਮ ਕਰ ਲੈਣਾ ਚਾਹੀਦਾ।